ਪਹਿਲਾਂ ਤਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਆਪਣੇ ਆਪਣੇ ਉਮੀਦਵਾਰਾਂ ਦੇ ਕਾਗਜ਼ ਭਰਾਤੇ, ਦੂਸਰੇ ਦਿਨ ਇਹਨਾਂ ਦਾ ਗੱਠਜੋੜ ਬਣ ਗਿਆ।
ਹੂੰ ਜੀ।
ਗੱਠਜੋੜ 'ਚ ਕੀ ਸਹਿਮਤੀ ਹੋਈ ਵੀ ਆਪਾਂ ਇਕੱਠੇ ਹੋਵੋ, ਆਪਣੀਆਂ ਤੇਰਾਂ ਪਲੱਸ ਸੱਤ ਵੀਹ ਹੋ ਗਈਆਂ, ਬੀਜੇਪੀ ਕੋਲ ਰਹਿ ਗਈਆਂ ਪੰਦਰਾਂ।
ਹੂੰ ਸੱਤ ਵੀਹ। ਹੂੰ
ਬੀਜੇਪੀ ਨੇ ਦੇਖਿਆ ਵੀ ਇਹ ਤਾਂ ਕੰਮ ਸਿੱਧਾ ਹੀ ਗਿਆ, ਖਰਾਬ ਹੋ ਗਿਆ ਨਾ।
ਹੂੰ
ਤੇ ਫਿਰ ਕੀ ਆ, ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਡਿਸਾਈਡ ਇਹ ਕੀਤਾ ਕਿ ਜਿਹੜਾ ਮੇਅਰ ਦਾ ਅਹੁਦਾ ਉਹ ਤਾਂ ਆਮ ਆਦਮੀ ਪਾਰਟੀ ਲਈ ਰੱਖਤਾ ਕਿ ਤੁਸੀਂ ਆਪਣਾ ਉਮੀਦਵਾਰ ਖੜਾ ਕਰੋ, ਸਾਡੇ ਵਾਲੇ ਕਾਉਂਸਲਰ ਵੀ ਤੁਹਾਨੂੰ ਵੋਟਾਂ ਪਾਉਣਗੇ, ਬਹੁਮਤ ਜ਼ਿਆਦਾ ਹੋ ਗਿਆ।
ਵੀ ਉਧਰ ਬਹੁਮਤ ਜ਼ਿਆਦਾ। ਹੂੰ
ਤੇ ਉਧਰ ਬੀਜੇਪੀ ਨੂੰ ਇਹ ਡਰ ਸਤਾ ਰਿਹਾ ਸੀ ਵੀ ਇਹ ਤਾਂ ਯਾਰ ਕੰਮ ਖਰਾਬ ਹੋ ਗਿਆ, ਬਹੁਮਤ ਤਾਂ ਚਲਿਆ ਗਿਆ ਉਧਰ। ਤੇ ਹੁਣ ਕੀ ਕਰਿਆ, ਕੱਲ ਕੀ ਹੋਇਆ, ਹੁਣ ਚੰਡੀਗੜ੍ਹ ਜਿਹੜਾ ਪ੍ਰਸ਼ਾਸਨ ਹੈ ਉਹ ਪੰਜਾਬ ਸਰਕਾਰ ਦੇ ਅੰਡਰ ਤਾਂ ਆਉਂਦਾ ਨਹੀਂ, ਯੂਟੀ ਹੈ, ਠੀਕ ਹੈ।
ਹੂੰ ਜੀ।
ਤੇ ਯੂਟੀ ਕਿਹਦੇ ਅੰਡਰ ਆਉਂਦੀ ਹੈ? ਕੇਂਦਰ, ਕੇਂਦਰੀ ਸ਼ਾਸਿਤ ਪ੍ਰਦੇਸ਼ ਕਹਿੰਦੇ ਆ ਜਿਹਨੂੰ, ਯੂਨੀਅਨ ਟੈਰੀਟਰੀ।
ਕੇਂਦਰ ਦੇ।
ਹੁਣ ਕੇਂਦਰ ਸਰਕਾਰ ਬੀਜੇਪੀ ਦੀ ਹੈ ਤੇ ਬੀਜੇਪੀ ਆਪਣੀ ਪਾਰਟੀ ਦਾ ਤਾਂ ਪੱਖ ਕਰੂਗੀ ਉਹ।
ਹੂੰ
ਹੁਣ ਜਿਹੜਾ ਪ੍ਰਸ਼ਾਸਨ ਉਹ ਕਿਹਦੀ ਮੰਨੂਗਾ?
ਬਿਲਕੁਲ।
ਕੇਂਦਰ ਸਰਕਾਰ ਦੀ। ਕਾਂਗਰਸ ਵਾਲਿਆਂ ਨੇ ਜਿਹੜਾ ਆਪਣਾ ਆਪ ਉਮੀਦਵਾਰ ਐਲਾਨਿਆ ਸੀਗਾ ਗੱਠਜੋੜ ਤੋਂ ਪਹਿਲਾਂ ਮੇਅਰ ਵਾਲਾ, ਤੇ ਜਿਹੜੇ ਬੰਟੀ ਨੇ, ਤੇ ਉਹਨਾਂ ਨੂੰ ਚੰਡੀਗੜ੍ਹ ਪੁਲਿਸ ਹਾਊਸ ਅਰੈਸਟ ਕਰ ਲੈਂਦੀ ਆ।
ਹੂੰ
ਉਹ ਕੱਲ ਉਹਨੇ ਆਪਣੇ ਕਾਗਜ਼ ਵਾਪਸ ਲੈਣੇ ਸੀ, ਜਿਹਦੀ ਨਿਗਰਾਨੀ ਹੇਠ ਅੱਜ ਚੋਣ ਹੋਣੀ ਸੀ।
ਹੂੰ
ਐਨ ਮੌਕੇ ਤੇ ਆ ਕੇ ਉਹ ਅਫਸਰ ਨਹੀਂ ਆਉਂਦਾ।
ਅੱਛਾ।
ਉਹ ਪ੍ਰਸ਼ਾਸਨ ਤੋਂ ਪੁੱਛਿਆ ਗਿਆ, ਉਹ ਕਹਿੰਦੇ ਕਿ ਸਾਡਾ ਅਫਸਰ ਤਾਂ ਬਿਮਾਰ ਹੋ ਗਿਆ ਭਾਈ, ਕੀ ਕਰੀਏ।
ਹੂੰ ਹੂੰ
ਐਨ ਮੌਕੇ ਤੇ ਆ ਕੇ ਚੰਡੀਗੜ੍ਹ ਦੇ ਡਿਪਟੀ ਕਮਿਸ਼ਨਰ ਨੇ ਆਰਡਰ ਕੱਢੇ ਕਿ ਬਈ ਇਹ ਚੋਣ ਦੇ ਨਾਲ ਤਾਂ ਸਾਡਾ ਮਾਹੌਲ ਹੈ ਚੰਡੀਗੜ੍ਹ ਦਾ ਖਰਾਬ ਹੋ ਰਿਹਾ।
ਹੂੰ
ਤੇ ਡਿਪਟੀ ਕਮਿਸ਼ਨਰ ਚੰਡੀਗੜ੍ਹ ਕਹਿੰਦਾ ਕਿ ਅਸੀਂ ਤਾਂ ਜੀ ਛੇ ਫਰਵਰੀ ਨੂੰ ਚੋਣ ਕਰਾਵਾਂਗੇ। ਹੁਣ ਕਿ ਬੀਜੇਪੀ ਇੰਨਾ ਕੁ ਟਾਈਮ ਲੈਣਾ ਚਾਹੁੰਦੀ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਕਿ ਕੁਝ ਆਪ ਦੇ ਐਮਸੀ ਪੱਟ ਲਓ ਜਾਂ ਫਿਰ ਕਾਂਗਰਸ ਦੇ ਐਮਪੀ ਪੱਟ ਲਓ, ਆਪਣਾ ਉੱਨੀ ਨੰਬਰ ਵਾਲਾ ਬਹੁਮਤ ਕਰ ਲਓ, ਕਿਉਂਕਿ ਪੰਦਰਾਂ ਹੈਗੇ ਨੇ, ਚਾਰ ਦੀ ਲੋੜ ਆ ਉਹਨਾਂ ਨੂੰ।
ਹੂੰ ਹੂੰ ਹੂੰ
ਇਹ ਗੱਲ ਕਾਂਗਰਸ ਤੇ ਆਮ ਆਦਮੀ ਪਾਰਟੀ ਨੂੰ ਸਤਾ ਰਿਹਾ ਡਰ ਵੀ ਬੀਜੇਪੀ ਇਹ ਕਿਤੇ ਕਰ ਨਾ ਲਏ, ਜਾਂ ਤਾਂ ਤੁਸੀਂ ਲਾਲਚ ਦੇ ਕੇ ਐਮਸੀ ਉਧਰ ਕਰੇ ਜਾ ਸਕਦੇ ਜਾਂ ਕਿਸੇ ਨੂੰ ਡਰਾ ਧਮਕਾ ਕੇ ਕੀਤੇ ਜਾ ਸਕਦੇ ਨੇ। ਅੱਜ ਕੋਰਟ ਦੇ ਕੋਲ ਗਿਆ ਮਾਮਲਾ, ਹਾਈ ਕੋਰਟ 'ਚ।
ਜੀ।
ਹਾਈ ਕੋਰਟ ਨੇ ਇੱਕ ਵਾਰ ਤਾਂ ਇਹ ਪੁੱਛ ਲਿਆ ਪ੍ਰਸ਼ਾਸਨ ਨੂੰ ਵੀ ਤੁਸੀਂ ਕੱਲ੍ਹ ਨੂੰ ਕਿਉਂ ਨਹੀਂ ਕਰਾ ਦਿੰਦੇ ਭਾਈ, ਜੇ ਅੱਜ ਤੁਹਾਡਾ ਬਿਮਾਰ ਹੋ ਗਿਆ ਬੰਦਾ।
ਹੂੰ
ਤੇ ਉੱਥੇ ਡੀਸੀ ਸਾਹਿਬ ਨੇ ਉਹ ਕਰਤਾ, ਕਹਿੰਦੇ ਵੀ ਮਾਹੌਲ ਖਰਾਬ ਹੋ ਸਕਦਾ।
ਹੂੰ
ਰਾਘਵ ਚੱਡਾ ਨੇ ਤੇ ਅੱਜ ਬਿਆਨ ਦੇਤਾ, ਕਹਿੰਦੇ ਕਿ ਫਿਰ ਬੀਜੇਪੀ ਇਹ ਤਾਂ ਸਾਡਾ ਪਹਿਲਾ ਗੱਠਜੋੜ।
ਚੰਡੀਗੜ੍ਹ ਮੇਅਰ ਦੀਆਂ ਚੋਣਾਂ ਦਾ ਮਾਮਲਾ ਭਖਦਾ ਜਾ ਰਿਹਾ, ਜਿੱਥੇ ਆਪ ਅਤੇ ਕਾਂਗਰਸ ਦੇ ਵੱਲੋਂ ਬੀਜੇਪੀ ਦੇ ਉੱਤੇ ਸਿੱਧੇ ਨਿਸ਼ਾਨੇ ਸਾਧੇ ਜਾ ਰਹੇ ਨੇ, ਕਿਉਂਕਿ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਮੇਅਰ ਦੀ ਚੋਣ ਰੱਦ ਕਰ ਦਿੱਤੀ ਗਈ ਹੈ, ਇਹ ਕਹਿ ਕੇ ਕਿ ਸਾਡਾ ਅਫਸਰ ਬਿਮਾਰ ਆ ਤੇ ਅਸੀਂ ਅੱਗੇ ਚੋਣ ਕਰਵਾਵਾਂਗੇ। ਜਿਸ ਤੋਂ ਬਾਅਦ ਇਹ ਮਾਮਲਾ ਕਾਫੀ ਜ਼ਿਆਦਾ ਭਖਦਾ ਗਾ ਤੇ ਇੱਕ ਦੂਜੇ ਉੱਤੇ ਇਲਜ਼ਾਮਬਾਜ਼ੀ ਹੁੰਦੀ ਆ। ਗੱਲਬਾਤ ਕਰਾਂਗੇ, ਸੀਨੀਅਰ ਪੱਤਰਕਾਰ ਰਾਓ ਵਰਿੰਦਰ ਸਿੰਘ ਬੈਨੀਪਾਲ ਮੇਰੇ ਨਾਲ ਮੌਜੂਦ ਨੇ। ਰਾਓ ਜੀ, ਚੰਡੀਗੜ੍ਹ ਦੇ ਵਿੱਚ ਅੱਜ ਪੂਰਾ ਘਸਮਾਨ ਪਿਆਗਾ, ਇੱਕ ਪਾਸੇ ਇੰਡੀਆ ਗੱਠਜੋੜ, ਦੂਜੇ ਪਾਸੇ ਬੀਜੇਪੀ।
ਹੂੰ
ਤੇ ਇੰਡੀਆ ਗੱਠਜੋੜ ਵਾਲੇ ਕਹਿੰਦੇ ਭਾਈ ਬੀਜੇਪੀ ਧੱਕਾ ਕਰ ਰਹੀ ਆ ਕਿਉਂਕਿ ਚੋਣਾਂ ਰੱਦ ਹੋ ਗਈਆਂ ਤੇ ਅੱਗੇ ਹੋਣਗੀਆਂ।
ਹੂੰ ਹੂੰ
ਪੂਰਾ ਮਾਮਲਾ ਸਮਝਾ ਦਿਓ ਕਿ ਇਹ ਸਾਰਾ ਕੁਝ ਹੋ ਕਿਉਂ ਰਿਹਾ ਤੇ ਕਿਵੇਂ?
ਦੇਖੋ ਰਾਜਦੀਪ, ਇਹ ਤੁਹਾਨੂੰ ਵੀ ਯਾਦ ਹੀ ਹੋਣਾ ਕਿ ਬੀਜੇਪੀ ਤੇ ਨਾ ਇਸ ਤਰੀਕੇ ਦੇ ਵਿਰੋਧੀਆਂ ਨੇ ਇਲਜ਼ਾਮ ਬੜੇ ਲਾਏ ਨੇ ਪਹਿਲਾਂ ਵੀ ਸਟੇਟਾਂ 'ਚ ਕਈਆਂ 'ਚ ਕਿ ਬੀਜੇਪੀ ਐਦਾਂ ਉੱਦਾਂ ਕਰਕੇ ਜੀ ਵੀ ਵਿਰੋਧੀ ਪਾਰਟੀ ਦੀ ਸਰਕਾਰ ਤੋੜ ਦਿੰਦੀ ਆ।
ਹੂੰ ਹੂੰ
ਕਿ ਉਹ ਅਸੀਂ ਦੇਖਿਆ ਕਿ ਕਈ ਥਾਵਾਂ ਤੇ ਹੋਇਆ ਇਦਾਂ ਨਾ ਕਿ ਵਿਰੋਧੀ ਪਾਰਟੀਆਂ ਦੇ ਜਿੱਤੇ ਹੋਏ ਐਮਐਲਏ ਬੀਜੇਪੀ 'ਚ ਅਚਾਨਕ ਚਲੇ ਜਾਂਦੇ ਨੇ।
ਜੀ।
ਸੋ ਉਹਨੂੰ ਇੱਕ ਤਰੀਕੇ ਦੇ ਨਾਲ ਹਾਰਸ ਟ੍ਰੇਡਿੰਗ ਕਹਿੰਦੇ ਨੇ, ਹਨਾ ਵੀ।
ਹੂੰ
ਤੇ ਬੀਜੇਪੀ ਤੇ ਇਸ ਤਰੀਕੇ ਦੇ ਇਲਜ਼ਾਮ ਲੱਗਦੇ ਰਹੇ ਨੇ ਕਿ ਜੋੜ ਘਟਾਓ ਕਰਕੇ ਬੀਜੇਪੀ ਕੁਛ ਨਾ ਕੁਛ ਐਸਾ ਕਰ ਦਿੰਦੀ ਆ, ਕਿਉਂਕਿ ਸੈਂਟਰ 'ਚ ਪਾਵਰ ਬੀਜੇਪੀ ਦੇ ਹੱਥ 'ਚ ਆ।
ਹੂੰ ਇਹ ਵੀ ਕਹਿ ਦਿੰਦੇ ਆ, ਕਹਿੰਦੇ ਜਿਵੇਂ ਹੁਣ ਮੇਅਰਾਂ ਨੂੰ ਲੈ ਕੇ ਰੌਲਾ ਪਿਆ ਪਿਆ, ਕਹਿੰਦੇ ਉਹ ਮਾਫ ਕਰਨਾ ਕੌਂਸਲਰਾਂ ਨੂੰ ਲੈ ਕੇ ਕਹਿੰਦੇ ਉਹ ਸਾਈਡ ਤੇ ਕਰਤੇ ਕਿ ਬੀਜੇਪੀ ਉਹਨਾਂ ਨੂੰ ਖਰੀਦਣ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ।
ਗੱਲ ਤਾਂ ਇਹੀ ਹੈ ਨਾ ਕਿ ਚਲੋ ਸੂਬੇ ਦੀ ਸਰਕਾਰ ਤੱਕ ਚੱਲਦਾ ਸੀ, ਉਹ ਸਰਕਾਰਾਂ ਦਾ ਮੈਟਰ ਸੀ, ਪਰ ਹੇਠਲੇ ਪੱਧਰ ਤੇ ਵੀ ਹੁਣ ਇਹ ਕੰਮ ਸ਼ੁਰੂ ਹੋਣ ਲੱਗ ਗਿਆ ਵੀ ਨਗਰ ਨਿਗਮ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਹੋਣੀ ਆ।
ਹੂੰ
ਹੁਣ ਜਿਹੜੀ ਮੇਅਰ ਦੀ ਚੋਣ ਹੋਣੀ ਆ ਉਹ ਲੋਕਾਂ ਨੇ ਤਾਂ ਕਰਨੀ ਨਹੀਂ, ਲੋਕਾਂ ਨੇ ਤਾਂ ਕਾਉਂਸਲਰ ਬਣਾਤੇ, ਕਾਉਂਸਲਰਾਂ ਨੇ ਅੱਗੇ ਆਪਣਾ ਇੱਕ ਮੇਅਰ ਚੁਣਨਾ।
ਹੂੰ
ਜਿਵੇਂ ਹੁਣ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਜਾਂ ਬਾਹਲੀ ਉਧਰ ਨਹੀਂ ਜਾਂਦੇ, ਆਪਾਂ ਸੌਖਾ ਜਿਹਾ ਸਮਝਾ ਦਿੰਦੇ ਆ ਲੋਕਾਂ ਨੂੰ ਕਿ ਜਿਵੇਂ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ ਨੇ, ਆਮ ਆਦਮੀ ਪਾਰਟੀ ਜਿੱਤੀ, ਬਾਨਵੇਂ ਵਿਧਾਇਕ ਜਿੱਤ ਗਏ, ਬਹੁਮਤ ਤੋਂ ਉੱਪਰ ਲੈ ਗਏ ਕੰਮ, ਬਹੁਮਤ ਆਮ ਆਦਮੀ ਪਾਰਟੀ ਦੇ ਕੋਲ ਆ, ਬਾਨਵੇਂ ਵਿਧਾਇਕ ਬਣੇ, ਉਹਦੇ ਚੋਂ ਬਾਨਵੇਂ ਦੇ ਵਿੱਚੋਂ ਇੱਕ ਭਗਵੰਤ ਸਿੰਘ ਮਾਨ ਵੀ ਬਣੇ ਵਿਧਾਇਕ।
ਹੂੰ ਜੀ। ਹੂੰ
ਹੁਣ ਗੱਲ ਕੀ ਹੈ ਕਿ ਹੁਣ ਲੋਕਾਂ ਨੇ ਤਾਂ ਵਿਧਾਇਕ ਚੁਣਤੇ ਐਮਐਲਏ, ਤੇ ਅੱਗੇ ਐਮਐਲਏ ਨੇ ਆਪਣਾ ਇੱਕ ਲੀਡਰ ਚੁਣਨਾ ਜਿਹੜਾ ਮੁੱਖ ਮੰਤਰੀ ਦੀ ਕੁਰਸੀ ਤੇ ਬੈਠੂਗਾ। ਬਾਨਵਿਆਂ ਨੇ ਕਿਹਨੂੰ ਚੁਣਿਆ? ਭਗਵੰਤ ਸਿੰਘ ਮਾਨ ਨੂੰ, ਕਿ ਸਾਡਾ ਭਾਈ ਤੂੰ ਮੁੱਖ ਮੰਤਰੀ ਆ, ਠੀਕ ਹੈ।
ਹੂੰ
ਤੇ ਐਦਾਂ ਹੀ ਕਾਉਂਸਲਰਾਂ 'ਚ ਵੀ ਹੁੰਦਾ, ਲੋਕ ਕਾਉਂਸਲਰ ਚੁਣ ਲੈਂਦੇ ਨੇ ਤੇ ਅੱਗੇ ਕਾਉਂਸਲਰਾਂ ਨੇ ਫਿਰ ਜਿੱਤ ਕੇ ਆਪਣਾ ਇੱਕ ਮੇਨ ਹੈੱਡ ਚੁਣਨਾ ਹੁੰਦਾ ਜਿਹਨੂੰ ਮੇਅਰ ਕਹਿੰਦੇ ਨੇ।
ਜੀ।
ਹੁਣ ਗੱਲ ਇੱਥੇ ਹੈ ਕਿ ਪਹਿਲਾਂ ਤਾਂ ਬੀਜੇਪੀ ਦਾ ਹੀ ਮੇਅਰ ਸੀ, ਤੇ ਹੁਣ ਜਿਹੜੀ ਇਲੈਕਸ਼ਨ ਹੋ ਰਹੀ ਹੈ ਰੌਲਾ ਪੈਂਦਾ,
ਹੂੰ ਮੈਨੂੰ ਯਾਦ ਆ ਪਿਛਲੇ ਵਾਰ ਵੀ ਰੌਲਾ ਪਿਆ ਸੀਗਾ, ਕਿਉਂਕਿ ਪਹਿਲਾਂ ਜਿੱਤੀ ਤਾਂ ਕਾਂਗਰਸ, ਮਾਫ ਕਰਨਾ ਆਪ ਹੀ ਸੀਗੀ, ਪਰ ਮੇਅਰ ਬੀਜੇਪੀ ਦਾ ਬਣ ਗਿਆ ਸੀਗਾ।
ਹਾਂ ਉਹ ਉਹੀ ਜੋੜ ਘਟਾਅ ਵਾਲੀ ਗੱਲ ਨਾ।
ਹਾਂ।
ਤੇ ਹੁਣ ਗੱਲ ਇਹ ਹੈ ਕਿ ਇਸ ਵੇਲੇ ਬੀਜੇਪੀ, ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਆਪਣੇ ਆਪਣੇ ਉਮੀਦਵਾਰ ਉਤਾਰਤੇ, ਉਦੋਂ ਤੱਕ ਗੱਠਜੋੜ ਦੋਨਾਂ ਪਾਰਟੀਆਂ ਦਾ ਕਾਂਗਰਸ ਤੇ ਆਪ ਦਾ ਹੋਇਆ ਨਹੀਂ ਸੀ।
ਹੂੰ ਜੀ।
ਹੁਣ ਕੱਲਾ ਕੱਲਾ ਦੇਖੀਏ ਤਾਂ ਬੀਜੇਪੀ ਦੇ ਕੋਲ ਚੌਦਾਂ ਕਾਉਂਸਲਰ ਨੇ ਚੰਡੀਗੜ੍ਹ 'ਚ ਤੇ ਇੱਕ ਐਮਪੀ ਹੈ ਕਿਰਨ ਖੇਰ, ਐਮਪੀ ਦੀ ਵੋਟ ਵੀ ਨਾਲ ਪੈਂਦੀ ਹੈ, ਐਮਪੀ ਵੀ ਵੋਟ ਪਾਉਂਦਾ, ਠੀਕ ਹੈ।
ਹੂੰ ਠੀਕ ਹੈ।
ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਕੋਲ ਤੇਰਾਂ ਕਾਉਂਸਲਰ ਤੇ ਕਾਂਗਰਸ ਦੇ ਕੋਲ ਸੱਤ ਨੇ, ਅਕਾਲੀ ਦਲ ਕੋਲ ਇੱਕ ਹੈ।
ਹੂੰ ਹੂੰ
ਹੁਣ ਜਿਹੜੀ ਵੀ ਪਾਰਟੀ ਦਾ ਮੇਅਰ ਹੁਣ ਖੜ ਗਏ ਸਾਰੀਆਂ ਪਾਰਟੀਆਂ ਦੇ, ਹੁਣ ਜਿਹੜੇ ਮੇਅਰ ਨੂੰ ਸਭ ਤੋਂ ਵੱਧ ਵੋਟਾਂ ਪੈਣਗੀਆਂ, ਯਾਨੀ ਕਿ ਬਹੁਮਤ ਦਾ ਅੰਕੜਾ ਉੱਨੀ ਆ, ਕਿ ਉੱਨੀ ਵੋਟਾਂ ਚਾਹੀਦੀਆਂ ਨੇ ਫਿਰ ਉਹ ਬੰਦਾ ਮੇਅਰ ਬਣ ਜਾਊਗਾ।
ਹੂੰ ਹੂੰ
ਤੇ ਹੁਣ ਗੱਲ ਕੀ ਹੋਈ, ਪਹਿਲਾਂ ਤਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਆਪਣੇ ਆਪਣੇ ਉਮੀਦਵਾਰਾਂ ਦੇ ਕਾਗਜ਼ ਭਰਾਤੇ, ਦੂਸਰੇ ਦਿਨ ਇਹਨਾਂ ਦਾ ਗੱਠਜੋੜ ਬਣ ਗਿਆ।
ਹੂੰ ਜੀ।
ਗੱਠਜੋੜ 'ਚ ਕੀ ਸਹਿਮਤੀ ਹੋਈ ਵੀ ਆਪਾਂ ਇਕੱਠੇ ਹੋ ਗੋ, ਆਪਣੀਆਂ ਤੇਰਾਂ ਪਲੱਸ ਸੱਤ ਵੀਹ ਹੋ ਗਈਆਂ, ਬੀਜੇਪੀ ਕੋਲ ਰਹਿ ਗਈਆਂ ਪੰਦਰਾਂ, ਉੱਨੀ ਦਾ ਬਹੁਮਤ ਸੀ ਤੇ ਗੱਠਜੋੜ ਹੋ ਗਿਆ।
ਹੂੰ ਸੱਤ ਵੀਹ ਹੂੰ ਪੰਦਰਾਂ। ਹੂੰ ਹੂੰ
ਬੀਜੇਪੀ ਨੇ ਦੇਖਿਆ ਵੀ ਇਹ ਤਾਂ ਕੰਮ ਸਿੱਧਾ ਹੀ ਗਿਆ, ਖਰਾਬ ਹੋ ਗਿਆ ਹਨਾ।
ਹੂੰ
ਤੇ ਫਿਰ ਕੀ ਆ, ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਡਿਸਾਈਡ ਇਹ ਕੀਤਾ ਕਿ ਜਿਹੜਾ ਮੇਅਰ ਦਾ ਅਹੁਦਾ ਉਹ ਤਾਂ ਆਮ ਆਦਮੀ ਪਾਰਟੀ ਲਈ ਰੱਖਤਾ ਕਿ ਤੁਸੀਂ ਆਪਣਾ ਉਮੀਦਵਾਰ ਖੜਾ ਕਰੋ, ਸਾਡੇ ਵਾਲੇ ਕਾਉਂਸਲਰ ਵੀ ਤੁਹਾਨੂੰ ਵੋਟਾਂ ਪਾਉਣਗੇ, ਬਹੁਮਤ ਜ਼ਿਆਦਾ ਹੋ ਗਿਆ।
ਵੀ ਉਧਰ ਬਹੁਮਤ ਜ਼ਿਆਦਾ, ਹੂੰ
ਤੇ ਜਿਹੜੇ ਦੋ ਥੱਲੇ ਵਾਲੇ ਅਹੁਦੇ ਨੇ, ਇੱਕ ਸੀਨੀਅਰ ਡਿਪਟੀ ਮੇਅਰ ਤੇ ਇੱਕ ਡਿਪਟੀ ਮੇਅਰ, ਉਹ ਦੋਨੋਂ ਪੋਸਟਾਂ ਕਾਂਗਰਸ ਵਾਲਿਆਂ ਨੂੰ ਦੇਤੀਆਂ, ਉੱਥੇ ਦੋ ਕਾਂਗਰਸ ਦੇ ਕਾਉਂਸਲਰ ਖੜ ਗਏ।
ਠੀਕ ਹੈ। ਹੂੰ
ਤਾਂ ਸੁਭਾਵਿਕ ਹੈ ਕਿ ਇਹਨਾਂ ਕੋਲ ਵੀਹ ਵੋਟਾਂ ਨੇ, ਉਹ ਵੀਹ ਵੋਟਾਂ ਪੈ ਜਾਣੀਆਂ ਨੇ, ਸਾਰਾ ਕੁਝ ਇਹਨਾਂ ਕੋਲ ਆ ਜਾਣਾ।
ਹੂੰ ਹੂੰ
ਤੇ ਉਧਰ ਬੀਜੇਪੀ ਨੂੰ ਡਰ ਸਤਾ ਰਿਹਾ ਸੀ ਵੀ ਇਹ ਤਾਂ ਯਾਰ ਕੰਮ ਖਰਾਬ ਹੋ ਗਿਆ, ਬਹੁਮਤ ਤਾਂ ਚਲਿਆ ਗਿਆ ਉਧਰ। ਤੇ ਹੁਣ ਕੀ ਕਰਿਆ, ਕੱਲ ਕੀ ਹੋਇਆ, ਹੁਣ ਚੰਡੀਗੜ੍ਹ ਜਿਹੜਾ ਪ੍ਰਸ਼ਾਸਨ ਹੈ ਉਹ ਪੰਜਾਬ ਸਰਕਾਰ ਦੇ ਅੰਡਰ ਤਾਂ ਆਉਂਦਾ ਨਹੀਂ, ਯੂਟੀ ਹੈ, ਠੀਕ ਹੈ।
ਹੂੰ ਜੀ।
ਤੇ ਯੂਟੀ ਕਿਹਦੇ ਅੰਡਰ ਆਉਂਦੀ ਹੈ? ਕੇਂਦਰ, ਕੇਂਦਰੀ ਸ਼ਾਸਿਤ ਪ੍ਰਦੇਸ਼ ਕਹਿੰਦੇ ਆ ਜਿਹਨੂੰ, ਯੂਨੀਅਨ ਟੈਰੀਟਰੀ।
ਕੇਂਦਰ ਦੇ। ਹੂੰ
ਹੁਣ ਕੇਂਦਰ ਸਰਕਾਰ ਬੀਜੇਪੀ ਦੀ ਹੈ ਤੇ ਬੀਜੇਪੀ ਆਪਣੀ ਪਾਰਟੀ ਦਾ ਤਾਂ ਪੱਖ ਕਰੂਗੀ ਉਹ।
ਹੂੰ
ਹੁਣ ਜਿਹੜਾ ਪ੍ਰਸ਼ਾਸਨ ਉਹ ਕਿਹਦੀ ਮੰਨੂਗਾ?
ਬਿਲਕੁਲ।
ਕੇਂਦਰ ਸਰਕਾਰ ਦੀ।
ਹੂੰ
ਹੁਣ ਕੀ ਹੋਇਆ ਕਿ ਕੱਲ ਜਿਹੜਾ ਜਿਹੜਾ ਆ ਕਾਂਗਰਸ ਵਾਲਿਆਂ ਨੇ ਜਿਹੜਾ ਆਪਣਾ ਉਮੀਦਵਾਰ ਐਲਾਨਿਆ ਸੀਗਾ ਗੱਠਜੋੜ ਤੋਂ ਪਹਿਲਾਂ ਮੇਅਰ ਵਾਲਾ, ਤੇ ਜਿਹੜੇ ਬੰਟੀ ਨੇ, ਤੇ ਉਹਨਾਂ ਨੂੰ ਚੰਡੀਗੜ੍ਹ ਪੁਲਿਸ ਹਾਊਸ ਅਰੈਸਟ ਕਰ ਲੈਂਦੀ ਆ।
ਹੂੰ
ਉਹ ਕੱਲ ਉਹਨੇ ਆਪਣੇ ਕਾਗਜ਼ ਵਾਪਸ ਲੈਣੇ ਸੀ ਕਿ ਕਾਗਜ਼ ਵਾਪਸ ਹੀ ਨਾ ਲਏ ਜਾਣ, ਹਨਾ।
ਅੱਛਾ। ਹੂੰ
ਤੇ ਉਹ ਕੱਲ ਬੜਾ ਭੜਥੂ ਪਿਆ ਤੇ ਕਾਂਗਰਸ ਵਾਲਿਆਂ ਨੇ ਤਾਂ ਆਪਣੇ ਕਾਉਂਸਲਰ ਦੀ ਸਪੋਰਟ ਕਰਨੀ ਹੋ ਸੀ, ਤੇ ਆਪ ਦੇ ਜਿਹੜੇ ਐਮ ਐਲ ਏ ਤੱਕ ਵੀ ਸੀਗੇ ਕੁਲਜੀਤ ਸਿੰਘ ਡੇਰਾਬੱਸੀ ਤੋਂ, ਉਹ ਵੀ ਜਾ ਕੇ ਸਪੋਰਟ 'ਚ ਗਏ ਉਹਨਾਂ ਦੇ ਘਰੋਂ ਵੀ ਭਾਈ ਬੰਦੇ ਨੂੰ ਬਾਹਰ ਕੱਢੋ।
ਹੂੰ
ਤੇ ਅੱਜ ਸੀਗੀ ਗਿਆਰਾਂ ਵਜੇ ਇਲੈਕਸ਼ਨ, ਤੇ ਹੁਣ ਕਾਂਗਰਸ ਤੇ ਆਮ ਆਦਮੀ ਪਾਰਟੀ ਪੂਰੀ ਕੌਨਫੀਡੈਂਟ ਕਿ ਸਾਡੇ ਕੋਲ ਹੈਗੇ ਜੀ, ਅਸੀਂ ਕਰ ਲਾਂਗੇ।
ਹੂੰ ਹੂੰ
ਉਹ ਜਿਹੜਾ ਜਿਹੜਾ ਇਹਨਾਂ ਦਾ ਵਿਧਾਇਕ, ਜਿਹੜਾ ਕਾਉਂਸਲਰ ਹਾਊਸ ਅਰੈਸਟ, ਉਹ ਵੀ ਅੱਜ ਬਾਹਰ ਆ ਗਿਆ, ਉਹਨਾਂ ਨੇ ਆਪਣੇ ਕਾਗਜ਼ ਵੀ ਵਾਪਸ ਲੈ ਲਏ।
ਹੂੰ
ਸੋ ਕੀ ਕਰਿਆ ਜੀ, ਹੁਣ ਫੇਰ ਗੱਲ ਇਹ ਹੋ ਗਈ ਕਿ ਪ੍ਰੈਜ਼ਾਈਡਿੰਗ ਅਫਸਰ ਜਿਹਦੀ ਨਿਗਰਾਨੀ ਹੇਠ ਅੱਜ ਚੋਣ ਹੋਣੀ ਸੀ, ਐਨ ਮੌਕੇ ਤੇ ਆ ਕੇ ਉਹ ਅਫਸਰ ਨਹੀਂ ਆਉਂਦਾ।
ਹੂੰ ਅੱਛਾ।
ਉਹ ਪ੍ਰਸ਼ਾਸਨ ਤੋਂ ਪੁੱਛਿਆ ਗਿਆ, ਉਹ ਕਹਿੰਦੇ ਕਿ ਸਾਡਾ ਅਫਸਰ ਤਾਂ ਬਿਮਾਰ ਹੋ ਗਿਆ ਭਾਈ, ਕੀ ਕਰੀਏ।
ਹੂੰ ਹੂੰ
ਐਨ ਮੌਕੇ ਤੇ ਆ ਕੇ ਫਸ ਗਈ ਕੁੰਡੀ, ਕਿ ਪ੍ਰਸ਼ਾਸਨ ਨੇ ਡੀਸੀ ਦੀ ਦੇਖ ਰੇਖ 'ਚ ਉਹ ਚੀਜ਼ਾਂ ਹੋਣੀਆਂ ਨੇ, ਤੇ ਜਦੋਂ ਡੀਸੀ ਕਹਿ ਦੇਵੇ ਕਿ ਭਾਈ ਉਹ ਬੰਦਾ ਹੋ ਗਿਆ ਤੇ ਹੋਰ ਸਾਨੂੰ ਮਿਲਿਆ ਨਹੀਂ, ਤੇ ਆਪ ਤੇ ਕਾਂਗਰਸ ਵਾਲੇ ਕਹਿੰਦੇ ਕਿ ਚਲੋ ਜੇ ਉਹ ਬਿਮਾਰ ਆ ਤੁਸੀਂ ਹੋਰ ਲਾ ਦਿਓ।
ਬਿਲਕੁਲ। ਹੂੰ ਹੂੰ
ਉਹ ਕਹਿੰਦੇ ਵੀ ਐਦਾਂ ਕਿੱਦਾਂ ਲਾ ਦਈਏ, ਲਾਉਣਾ ਤਾਂ ਹੈ ਨਹੀਂ ਨਾ, ਗੱਲ ਤਾਂ ਇਹ।
<laughs> ਬਿਲਕੁਲ।
ਤੇ ਉਹ ਫਿਰ ਅੱਜ ਰੱਦ ਹੋ ਗਈ ਜੀ।
ਜੀ।
ਰੱਦ ਹੋਣ ਤੋਂ ਬਾਅਦ ਚੰਡੀਗੜ੍ਹ ਦੇ ਡਿਪਟੀ ਕਮਿਸ਼ਨਰ ਨੇ ਆਰਡਰ ਕੱਢੇ ਕਿ ਬਈ ਇਹ ਚੋਣ ਦੇ ਨਾਲ ਤਾਂ ਸਾਡਾ ਮਾਹੌਲ ਹੈ ਚੰਡੀਗੜ੍ਹ ਦਾ ਖਰਾਬ ਹੋ ਰਿਹਾ।
ਹੂੰ
ਤੇ ਡਿਪਟੀ ਕਮਿਸ਼ਨਰ ਚੰਡੀਗੜ੍ਹ ਕਹਿੰਦਾ ਕਿ ਅਸੀਂ ਤਾਂ ਜੀ ਛੇ ਫਰਵਰੀ ਨੂੰ ਚੋਣ ਕਰਾਵਾਂਗੇ ਹੁਣ, ਹੁਣ ਅਸੀਂ ਜਨਵਰੀ 'ਚ ਨਹੀਂ ਕਰਾਉਂਦੇ, ਛੇ ਨੂੰ ਕਰਾਵਾਂਗੇ।
ਅੱਛਾ। ਹੂੰ
ਤੇ ਇਧਰੋਂ ਹੁਣ ਦੋਨੋਂ ਪਾਰਟੀਆਂ ਨੇ ਬਈ ਔਖਾ ਹੋਣਾ ਹੀ ਸੀ, ਕਿਉਂਕਿ ਜਦੋਂ ਦੇਖੋ ਤੁਸੀਂ ਲੋਕਤੰਤਰ ਦੀ ਕਿਸੇ ਤਰੀਕੇ ਨਾਲ ਵੀ ਤੁਸੀਂ ਉਹਨੂੰ ਨੱਪਣ ਦੀ ਕੋਸ਼ਿਸ਼ ਕਰੋਗੇ ਤਾਂ ਜਿਹੜੀਆਂ ਬੰਦਾ ਠੀਕ ਆ ਉਹਦੇ ਦਿਲ ਤੇ ਤਾਂ ਠੇਸ ਵੱਜਦੀ ਆ, ਉਹਨੂੰ ਨਾਰਮਲੀ ਉਹਦਾ ਬੀਪੀ ਹਾਈ ਹੁੰਦਾ, ਬਲੱਡ ਪ੍ਰੈਸ਼ਰ ਵੱਧਦਾ ਬੰਦੇ ਦਾ, ਯਾਰ ਵੀ ਇਹ ਤਾਂ ਧੱਕਾ ਹੋਈ ਜਾ ਰਿਹਾ।
ਹੂੰ ਬਿਲਕੁਲ। ਹੂੰ
ਸੋ ਇਸ ਕਰਕੇ ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਸਿੱਧਾ ਬੀਜੇਪੀ ਨੂੰ ਬਲੇਮ ਕੀਤਾ ਕਿ ਬੀਜੇਪੀ ਇਹ ਹਾਰਸ ਟ੍ਰੇਡਿੰਗ ਕਰਨਾ ਚਾਹੁੰਦੀ ਆ, ਕਿ ਬੀਜੇਪੀ ਇੰਨਾ ਕੁ ਟਾਈਮ ਲੈਣਾ ਚਾਹੁੰਦੀ ਆ ਕਿ ਇਹਨਾਂ ਦਿਨਾਂ ਦੇ ਵਿੱਚ ਕਿ ਕੁਝ ਆਪ ਦੇ ਐਮਸੀ ਪੱਟ ਲਓ ਜਾਂ ਫਿਰ ਕਾਂਗਰਸ ਦੇ ਐਮਪੀ ਪੱਟ ਲਓ, ਆਪਣਾ ਉੱਨੀ ਨੰਬਰ ਵਾਲਾ ਬਹੁਮਤ ਕਰ ਲਓ, ਕਿਉਂਕਿ ਪੰਦਰਾਂ ਹੈਗੇ ਨੇ, ਚਾਰ ਦੀ ਲੋੜ ਆ ਉਹਨਾਂ ਨੂੰ।
ਹੂੰ ਹੂੰ
ਇਹ ਗੱਲ ਕਾਂਗਰਸ ਤੇ ਆਮ ਆਦਮੀ ਪਾਰਟੀ ਨੂੰ ਸਤਾ ਰਿਹਾ ਡਰ ਵੀ ਬੀਜੇਪੀ ਇਹ ਕਿਤੇ ਕਰ ਨਾ ਲਏ, ਜਾਂ ਤਾਂ ਤੁਸੀਂ ਲਾਲਚ ਦੇ ਕੇ ਐਮਸੀ ਉਧਰ ਕਰੇ ਜਾ ਸਕਦੇ ਜਾਂ ਕਿਸੇ ਨੂੰ ਡਰਾ ਧਮਕਾ ਕੇ ਕੀਤੇ ਜਾ ਸਕਦੇ ਨੇ। ਤੇ ਫਿਰ ਬੀਜੇਪੀ ਇਹ ਕਹਿ ਰਹੀ ਹੈ ਕਿ ਬਈ ਕਾਂਗਰਸ ਤੇ ਆਪ ਵਾਲਿਆਂ ਨੂੰ ਤਾਂ ਦੇਖੋ ਆਪਣੇ ਕੌਂਸਲਰਾਂ ਤੇ ਵਿਸ਼ਵਾਸ ਹੀ ਨਹੀਂ ਹੈ ਵੀ ਸਾਡੇ ਨਾਲ ਖੜਨਗੇ।
ਹੂੰ ਉਹ ਕਹਿੰਦੇ ਇਹਨਾਂ ਨੇ ਪਹਿਲਾਂ ਹੀ ਨਜ਼ਰ ਬੰਦ ਕਰ ਲਏ, ਉਹ ਆਪ ਹੀ ਪਾਸੇ ਭੇਜਤੇ, ਚੰਡੀਗੜ੍ਹ ਤੋਂ ਬਾਹਰ ਕੱਢਤੇ।
ਹਾਂ ਉਹਦਾ ਹਾਂ ਇਦਾਂ ਹੀ ਹੈ ਨਾ, ਤੇ ਇਹ ਇਹ ਚੀਜ਼ਾਂ ਚੱਲ ਰਹੀਆਂ ਨੇ।
ਹੂੰ
ਸੋ ਇਸ ਕਰਕੇ ਹੁਣ ਇਹ ਬੜਾ ਹੋਰੇ ਤਰ੍ਹਾਂ ਦੀ ਸਿਚੁਏਸ਼ਨ ਬਣ ਗਈ ਦੇਖੋ।
ਹੂੰ
ਪਰ ਇੱਕ ਗੱਲ ਜ਼ਰੂਰ ਹੈ, ਦੇਖੋ ਧੱਕਾ ਜ਼ਰੂਰ ਹੈ ਰਾਜਦੀਪ, ਅੰਕੜੇ ਸਾਫ਼ ਸੀ।
ਕਿਉਂਕਿ ਅੰਕੜੇ ਸਾਫ਼ ਨੇ ਨਾ,
ਤੁਸੀਂ ਯਾਰ ਜੇ ਨਿਰਪੱਖ ਰਹਿ ਕੇ ਚੋਣ ਕਰਾਓ ਨਾ ਤੁਸੀਂ, ਹੁਣ ਸਾਫ਼ ਪਤਾ ਲੱਗ ਰਿਹਾ ਕਿ ਤੁਸੀਂ ਧੋਖਾਧੜੀ ਕਰ ਰਹੇ ਹੋ ਇੱਥੇ ਤਾਂ ਯਾਰ ਤੁਸੀਂ ਚੀਟਿੰਗ ਕਰ ਰਹੇ ਹੋ।
ਹੂੰ ਹੂੰ ਬਿਲਕੁਲ।
ਦੂਜੇ ਬੰਦੇ ਕੋਲ ਬਹੁਮਤ ਹੈ ਤਾਂ ਤੁਸੀਂ ਕਹਿ ਰਹੇ ਹੋ ਕਿ ਵੋਟਾਂ ਹੀ ਨਹੀਂ ਕਰਾਉਂਦੇ ਜੀ।
ਹੂੰ
ਕਿ ਇੰਨੇ ਕੁ ਦਿਨ ਹੁਣ ਤੇਈ ਅੱਜ ਕੋਰਟ ਦੇ ਕੋਲ ਗਿਆ ਮਾਮਲਾ ਹਾਈ ਕੋਰਟ 'ਚ।
ਜੀ।
ਹਾਈ ਕੋਰਟ ਨੇ ਇੱਕ ਵਾਰ ਤਾਂ ਇਹ ਪੁੱਛ ਲਿਆ ਪ੍ਰਸ਼ਾਸਨ ਨੂੰ ਵੀ ਤੁਸੀਂ ਕੱਲ੍ਹ ਨੂੰ ਕਿਉਂ ਨਹੀਂ ਕਰਾ ਦਿੰਦੇ ਭਾਈ ਜੇ ਅੱਜ ਤੁਹਾਡਾ ਬਿਮਾਰ ਹੋ ਗਿਆ ਬੰਦਾ।
ਹੂੰ
ਤੇ ਉੱਥੇ ਡੀਸੀ ਸਾਹਿਬ ਨੇ ਉਹ ਕਰਤਾ, ਕਹਿੰਦੇ ਵੀ ਮਾਹੌਲ ਖਰਾਬ ਹੋ ਸਕਦਾ।
ਹੂੰ
ਤੇ ਹੁਣ ਇਸੇ ਗੱਲ ਤੇ ਹੁਣ ਚਰਚਾ ਹੋ ਰਹੀ ਹੈ। ਹੁਣ ਗੱਲ ਇਹ ਹੈ, ਹਾਈ ਕੋਰਟ ਨੇ ਹੁਣ ਅਗਲੇ ਮੰਗਲਵਾਰ ਤੇਈ ਜਨਵਰੀ ਨੂੰ ਇਹ ਤੇ ਸੁਣਵਾਈ ਰੱਖ ਲਈ।
ਜੀ।
ਹੁਣ ਜਦੋਂ ਮਾਮਲਾ ਹੀ ਹਾਈ ਕੋਰਟ ਪਹੁੰਚ ਗਿਆ ਤੇ ਪਿੱਛੋਂ ਚੋਣ ਕਿਵੇਂ ਹੋ ਸਕਦੀ ਹੈ?
ਹੂੰ
ਸੋ ਚਾਰ ਦਿਨ ਤਾਂ ਸਿੱਧੇ ਮਿਲ ਗਏ।
ਚਲੋ
ਹੁਣ ਇਹ ਚਾਰ ਦਿਨਾਂ ਦੇ ਵਿੱਚ ਦੇਖੋ ਕੁਝ ਹੋ ਸਕਦਾ ਤੇ ਕੁਝ ਵੀ ਹੋ ਸਕਦਾ।
ਹੂੰ
ਪਰ ਹੁਣ ਗੱਲ ਇਹ ਹੈ ਕਿ ਇਹ ਐਮਸੀਆਂ ਨੂੰ ਸੋਚਣਾ ਚਾਹੀਦਾ, ਜਿਹੜੀ ਜਿਹੜੀ ਪਾਰਟੀ 'ਚ ਤੁਸੀਂ ਉਸ ਪਾਰਟੀ ਨੇ ਤੁਹਾਨੂੰ ਖੜਾ ਕੀਤਾ ਤੇ ਲੋਕਾਂ ਨੇ ਤੁਹਾਡੇ ਨੂੰ ਉਸ ਪਾਰਟੀ ਦਾ ਉਮੀਦਵਾਰ ਦੇਖ ਕੇ ਤੁਹਾਨੂੰ ਬਣਾਇਆ ਐਮਸੀ, ਸੋ ਤੁਹਾਨੂੰ ਆਪਣੀ ਪਾਰਟੀ ਦੇ ਨਾਲ ਤੇ ਆਪਣੇ ਵੋਟਰਾਂ ਦੇ ਨਾਲ ਲਾਇਲ ਰਹਿਣਾ ਪਊਗਾ।
ਹੂੰ ਲੋਕਾਂ ਨੇ ਵਿਸ਼ਵਾਸ ਕੀਤਾ।
ਲਾਲਚ ਜੇ ਤੁਸੀਂ ਜਾਓਗੇ ਤਾਂ ਤੁਹਾਡਾ ਕਿਰਦਾਰ ਹੈ ਜਿਹੜਾ ਉਹ ਵੀ ਖੁੱਲ੍ਹ ਕੇ ਸਾਹਮਣੇ ਆਊਗਾ।
ਹੂੰ
ਲੋਕ ਕਹਿਣਗੇ ਕਿ ਲੈ ਬਈ ਇਹ ਤਾਂ ਕਾਂਗਰਸ ਦਾ ਸੀ ਜਾਂ ਆਪ ਦਾ ਸੀ, ਅਸੀਂ ਜਿਤਾਇਆ ਸੀ ਤੇ ਇਹ ਤਾਂ ਫਿਰ ਪੈਸੇ ਲੈ ਲਏ ਜੀ ਇਹਨੇ, ਦੂਜੇ ਪਾਸੇ ਹੋ ਗਿਆ, ਪਾਰਟੀ ਦੇ ਮੂੰਹ ਨੂੰ ਪੈਂਦੀ ਆ।
ਹੂੰ ਕਿਉਂਕਿ ਜ਼ਿਆਦਾਤਰ ਵੋਟ ਪਾਰਟੀ ਦੇ ਮੂੰਹ ਨੂੰ ਪੈਂਦੀ ਹੈ ਨਾ, ਹੂੰ
ਸੋ ਇੱਥੇ ਸਾਬਤ ਹੁਣ ਹੋਊਗਾ ਵੀ ਕਿਹੜਾ ਕਿਹੜਾ ਬੰਦਾ ਆਪਣੀ ਪਾਰਟੀ ਦੇ ਲਈ ਵਫਾਦਾਰ ਰਹਿੰਦਾ। ਪਰ ਦੂਸਰੇ ਪਾਸੇ ਇਹ ਹੈ ਕਿ ਹੁਣ ਕੀ ਕੁਛ ਕੱਢਿਆ ਜਾ ਰਿਹਾ, ਕਿਤੇ ਡਰਾ ਧਮਕਾ ਕੇ ਪਰਚੇ ਦਾ ਕੋਈ ਡਰ ਤਾਂ ਨਹੀਂ ਕਿਸੇ ਨੂੰ ਪਾਇਆ ਜਾਊਗਾ।
ਹੂੰ
ਸੋ ਬੜੀ ਰੌਚਕ ਵੀ ਨਹੀਂ ਕਹਿ ਸਕਦੇ ਕਿ ਇਹ ਇੱਕ ਧੱਕੇ ਜਿਹੇ ਵਾਲੀ ਸਿਚੁਏਸ਼ਨ ਹੋ ਗਈ,
ਇਹ ਤਾਂ ਵਿਧਾਨ ਸਭਾ ਦੀ ਇਲੈਕਸ਼ਨ ਤੋਂ ਵੀ ਵੱਡੀ ਇਲੈਕਸ਼ਨ ਬਣ ਗਈ।
ਵੱਡੀ ਵੱਡੀ ਬਣ ਗਈ ਆ। ਸੋ ਇਹੀ ਗੱਲ ਹੈ ਕਿ ਕੁਰਸੀ ਕੋਈ ਵੀ ਪਾਰਟੀ ਨਹੀਂ ਛੱਡ ਛੱਡਦੀ ਹੈਗੀ।
ਹੂੰ ਹੂੰ
ਉਹਨਾਂ ਨੂੰ ਪਤਾ ਕਿ ਅੱਗੇ ਲੋਕ ਸਭਾ ਚੋਣਾਂ ਆ ਰਹੀਆਂ ਨੇ। ਤੇ ਹੁਣ ਰਾਘਵ ਚੱਢਾ ਨੇ ਤੇ ਅੱਜ ਬਿਆਨ ਦੇਤਾ, ਕਹਿੰਦੇ ਕਿ ਫਿਰ ਬੀਜੇਪੀ ਇਹ ਤਾਂ ਸਾਡਾ ਪਹਿਲਾ ਗੱਠਜੋੜ ਪਹਿਲਾ ਹੀ ਹੈ ਕਿ ਪਹਿਲੇ ਗੱਠਜੋੜ 'ਚ ਬੀਜੇਪੀ ਡਰ ਗਈ ਆ।
ਹੂੰ ਅੱਛਾ ਰਾਹੁਲ ਜੀ, ਇਹਨੂੰ ਦੇਖ ਕੇ ਇਹ ਵੀ ਲੱਗਦਾ ਕਿ ਜਿਹੜੀਆਂ ਲੋਕ ਸਭਾ ਚੋਣਾਂ ਆਈਆਂ ਉਹਦੇ ਵਿੱਚ ਪੰਜਾਬ 'ਚ ਵੀ ਫਿਰ ਗੱਠਜੋੜ ਹੋ ਸਕਦਾ ਜੇ ਚੰਡੀਗੜ੍ਹ 'ਚ ਮੇਅਰ ਦੀ ਚੋਣ ਨੂੰ ਲੈ ਕੇ ਹੋ ਗਿਆ।
ਹੂੰ ਬਈ ਦੇਖੋ ਇਹੀ ਤਾਂ ਗੱਲ ਆ ਨਾ, ਹੁਣ ਇਹ ਉਹਨਾਂ ਦੋਨਾਂ ਪਾਰਟੀਆਂ ਤੇ ਵੀ ਢੁਕਦੀ ਆ ਨਾ ਗੱਲ ਵੀ ਤੁਸੀਂ ਚੰਡੀਗੜ੍ਹ ਦੇ ਵਿੱਚ ਤਾਂ ਇਕੱਠੇ ਹੋ ਗਏ,
ਹੂੰ ਜੇ ਇੱਕ ਛੋਟੀ ਇੱਕ ਛੋਟੀ ਕੁਰਸੀ ਦੇ ਲਈ ਗੱਠਜੋੜ ਕੀਤਾ ਜਾ ਸਕਦਾ, ਫਿਰ ਵੱਡੀਆਂ ਕੁਰਸੀਆਂ ਲਈ ਕਿਉਂ ਨਹੀਂ ਕਰਨਗੇ?
ਤੁਸੀਂ ਉੱਥੇ ਤੱਕ, ਹਾਂ ਗੱਲ ਇਹੀ ਹੈ ਨਾ। ਤੇ ਤੁਸੀਂ ਫਿਰ ਜੇ ਤੁਹਾਡਾ ਉੱਥੇ ਗੱਠਜੋੜ ਆ ਭਾਈ, ਫਿਰ ਤੁਸੀਂ ਪੰਜਾਬ 'ਚ ਵੀ ਕਰਕੇ ਹੀ ਲੜ ਲਓ, ਫਿਰ ਤੁਸੀਂ ਅੱਡ ਅੱਡ ਲੜਨ ਦਾ ਡਰਾਮਾ ਕਿਉਂ ਕਰ ਰਹੇ ਹੋ?
ਹੂੰ ਫਿਰ ਲੋਕਾਂ ਨੂੰ ਕਿਉਂ ਦਿਖਾਵਾ ਕੀਤਾ ਜਾ ਰਿਹਾ?
ਹਾਂ, ਇੱਥੇ ਫਿਰ ਗੱਲ ਕਾਂਗਰਸ ਤੇ ਆਪ ਤੇ ਵੀ ਥੋੜੀ ਜਿਹੀ ਢੁਕਦੀ ਆ ਵੀ ਭਾਈ ਜੇ ਚੰਡੀਗੜ੍ਹ ਜਾਂ ਦਿੱਲੀ ਜਾਂ ਫਲਾਣੀ ਜਗ੍ਹਾ ਤੇ ਤਾਂ ਤੁਸੀਂ ਇਕੱਠੇ ਹੋ, ਫਿਰ ਪੰਜਾਬ 'ਚ ਤੁਸੀਂ ਐਂ ਕਹੀ ਜਾਂਦੇ ਹੋ ਕਿ ਨਹੀਂ ਜੀ ਹਾਂ ਅਸੀਂ ਤਾਂ ਇਕੱਲੇ ਲੜਾਂਗੇ, ਤੇ ਉਹ ਵੀ ਫਿਰ ਗਲਤ ਆ ਨਾ।
ਹੂੰ
ਜਦੋਂ ਤੁਸੀਂ ਇਕੱਠੇ ਹੋ, ਹਾਂ ਜਦੋਂ ਤੁਸੀਂ ਇਕੱਠੇ ਹੋ ਫਿਰ ਤੁਸੀਂ ਇਕੱਠੇ ਇੱਥੇ ਵੀ ਸ਼ੋਅ ਕਰੋ, ਇੱਥੇ ਤੁਸੀਂ ਕਿਉਂ ਕਹੀ ਜਾਂਦੇ ਹੋ ਕਿ ਅਲੱਗ-ਅਲੱਗ ਹੈ?
ਇੱਥੋਂ ਇਹ ਵੀ ਇਹ ਵੀ ਪਰਦਾ ਸਾਫ਼ ਹੋ ਜਾਊਗਾ। ਚਲੋ। ਹੂੰ ਹੂੰ
ਸੋ ਸਾਰਿਆਂ ਦੇ ਲਈ ਕਾਨੂੰਨ ਤਾਂ ਸਾਰਿਆਂ ਦੇ ਲਈ ਬਰਾਬਰ ਹੈ। ਸੋ ਠੀਕ ਰੱਖੋ ਆਪਣੇ ਆਪ ਨੂੰ, ਸਪਸ਼ਟ ਰੱਖੋ ਲੋਕਾਂ ਦੇ ਸਾਹਮਣੇ, ਤੇ ਜੇ ਸਪਸ਼ਟ ਰੱਖੋਗੇ ਤੇ ਲੋਕਤੰਤਰ ਦੇ ਵਿੱਚ ਰਹਿ ਕੇ ਤੁਸੀਂ ਸਾਰਾ ਕੁਝ ਕਰੋਗੇ ਤੇ ਆਪ ਹੀ ਲੋਕ ਤੁਹਾਨੂੰ ਸਪੋਰਟ ਕਰ ਦੇਣਗੇ, ਹਨਾ।
ਹੂੰ ਜੀ। ਹੂੰ ਜੀ।
ਪਰ ਹੁਣ ਇਹ ਗੱਲ ਆ ਜਿਹੜਾ ਮੇਅਰ ਵਾਲਾ ਜਿਹੜਾ ਰਾਜਦੀਪ ਚੰਡੀਗੜ੍ਹ ਵਾਲਾ ਨਾ, ਹੁਣ ਇਹ ਚਾਰ ਦਿਨ ਬੜੇ ਇੰਪੋਰਟੈਂਟ ਨੇ।
ਹੂੰ
ਹੁਣ ਦੇਖਣਾ ਆ ਵੀ ਤੇਈ ਤਰੀਕ ਤੱਕ ਕਿੰਨੇ ਕੁ ਬੰਦੇ ਕੀ ਪੱਟੇ ਜਾਂਦੇ ਨੇ, ਉਹਨਾਂ ਦੀ ਵੀ ਪ੍ਰੀਖਿਆ।
ਐਮਸੀਆਂ ਦੀ ਵੀ ਪ੍ਰੀਖਿਆ ਹੁਣ ਤਾਂ।
ਤੇ ਹੁਣ ਗੱਲ ਇਹ ਹੈ ਕਿ ਤੇਈ ਤਰੀਕ ਨੂੰ ਹਾਈ ਕੋਰਟ ਕੀ ਫੈਸਲਾ ਲੈਂਦਾ, ਕੀ ਡੀਸੀ ਦੇ ਆਰਡਰਾਂ ਨੂੰ ਮੰਨ ਕੇ ਛੇ ਫਰਵਰੀ ਨੂੰ ਕਹਿ ਦੇਗਾ ਹਾਈ ਕੋਰਟ ਕਿ ਚਲੋ ਛੇ ਨੂੰ ਕਰਾ ਦਿਓ ਜੀ, ਜਾਂ ਇਹ ਵੀ ਕਹਿ ਸਕਦਾ ਹਾਈ ਕੋਰਟ ਕਿ ਨਹੀਂ ਜੀ ਇਹ ਧੱਕਾ ਹੋ ਰਿਹਾ, ਤੁਸੀਂ ਅੱਜ ਤੇਈ ਆ, ਕੱਲ੍ਹ ਨੂੰ ਚੌਵੀ ਨੂੰ ਇਲੈਕਸ਼ਨ ਕਰਾਓ, ਚਲੋ ਤੇ ਰਿਜ਼ਲਟ ਕੱਢੋ, ਇਹ ਵੀ ਹੋ ਸਕਦਾ।
ਹੂੰ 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 ਜੀ।
ਤੇ ਹੁਣ ਹਾਈ ਹਾਈ ਕੋਰਟ ਤੇ ਆ ਡਿਪੈਂਡ ਕਰਦਾ ਕਿ ਉਹ ਡੀਸੀ ਦੇ ਉਹਨਾਂ ਆਰਡਰਾਂ ਦੇ ਨਾਲ ਉਹ ਸਹਿਮਤੀ ਜਤਾਊਗਾ ਹਾਈ ਕੋਰਟ, ਜਾਂ ਫਿਰ ਹਾਈ ਕੋਰਟ ਦੇਖੂਗਾ ਕਿ ਇਹ ਲੋਕਤੰਤਰ ਦੇ ਲਈ ਖਤਰਾ ਹੋ ਰਹੀ ਹੈ ਚੀਜ਼, ਲੋਕਤੰਤਰ ਬਚਾਉਣਾ ਚਾਹੀਦਾ, ਤੇ ਦੂਜੇ ਦਿਨੇ ਵੋਟਾਂ ਕਰਾਉਣ ਦਾ ਜੋ ਫੈਸਲਾ ਉਹ ਵੀ ਹਾਈ ਕੋਰਟ ਦੇ ਸਕਦਾ।
ਜੀ।